ਹਾਂਜੀ, ਸਤਿ ਸ੍ਰੀ ਅਕਾਲ, ਲਾਈਵ ਦੇ ਵਿੱਚ ਸਵਾਗਤ। ਇਹ ਹੈ ਜੀ ਝੀਲਾਂ ਦਾ ਸ਼ਹਿਰ ਬਠਿੰਡਾ। ਇਹ ਹੈ ਉਹ ਟਾਵਰ ਜਿੱਥੋਂ ਤੁਸੀਂ ਸੁਣਦੇ ਹੁੰਦੇ ਹੋ ਇੱਕ ਸੌ ਇੱਕ ਦਸ਼ਮਲਵ ਇੱਕ megawatt F M radio Bathinda, ਜਿੱਥੇ ਤੁਸੀਂ ਫਰਮਾਇਸ਼ਾਂ ਦੇ ਪ੍ਰੋਗਰਾਮ ਸੁਣਦੇ ਹੁੰਦੇ ਹੋ। ਇੱਕ ਸੌ ਇੱਕ ਦਸ਼ਮਲਵ ਇੱਕ ਮੈਗਾਵਾਟ। ਭਾਰਤੀ ਖਾਤਿਆਂ ਨਗਰ ਦਰਖਤ ਹਜੇ ਕੋਈ ਜੁੜਿਆ ਨਹੀਂ ਸਾਡੇ ਨਾਲ। ਦਰਖਤ ਇੱਧਰਲੇ ਪਾਸੇ ਹੋਟਲ ਆਕਾਸ਼ ਤੇ ਪੈਟਰੋਲ ਪੰਪ। ਭਾਰੀ ਭੈਣ ਬਾਈ ਨੇ ਉਂਗਲ ਦਾ ਦੇਤਾ ਇਸ਼ਾਰਾ ਤੇ ਬਾਈ ਜੀ
ਦੇਤੀ ਉਂਗਲ
ਲਾਈਵ ਚੱਲ ਰਿਹਾ।
ਮੋਟਰ ਮੋਟਰ ਵਾਸਤੇ
ਉਹ ਤੇ ਇੱਧਰ ਦੇ ਦੇਖਣੇ ਆ ਤਾਂ ਮੋਬਾਈਲਾਂ ਦਾ ਸਸਤਾ ਕੰਮ ਹੈਗਾ, ਇੱਧਰ ਹੀ ਕੱਢ ਲਓ ਗੱਡੀ ਆ ਪੈਪ ਦੇ ਉੱਤੋਂ ਦੀ।
ਇਧਰ
ਚੱਲ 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 ਕਰਦੇ ਫੁੱਲ ਹਵਾ, ਮੰਗ ਵੀ ਲੈ ਜਾਂਦੇ ਤੇ ਮੋੜਦੇ ਨਹੀਂ।
ਕਿੱਥੇ ਗਿਆ?
ਚੱਲੀ ਚਲੋ ਚੱਲੀ ਸਿੱਧਾ। ਗੁਰਦੁਆਰਾ ਸਾਹਿਬ ਯਾਦਗਾਰ ਸ਼ਹੀਦਾਂ। ਇਹ ਗੁਰੂ ਘਰ ਕਿਉਂ ਹੋਇਆ, ਇਹਦੀ ਵੀ ਜਾਣਕਾਰੀ ਦੇ ਦਾਂਗੇ ਕਦੇ ਬਣਾ ਕੇ ਵੀਡੀਓ। ਤੇ ਬੰਦੇ ਜ਼ੀਰੋ ਜੁੜੇ ਹੋਏ ਆ, ਜ਼ੀਰੋ। ਉਹ ਮੈਂ ਕਹਿੰਦਾ ਉਹਨਾਂ ਨੂੰ ਪਤਾ ਲੱਗ ਜਾਊ YouTube ਵਾਲਿਆਂ ਨੂੰ ਵੀ। ਉਹ ਦੇਖੀ ਚੋਬਰਾ, ਇਹ ਗੰਨੇ ਦਾ ਜੂਸ, ਸੰਤਰੇ ਦਾ ਜੂਸ, ਉਹ ਜਿਹੜੀ ਜੰਡੀ ਦੇ ਸਿੱਧਾ ਵਿੱਚ ਮਾਰਨਾ ਉਹਦੇ। ਪੰਜ ਰੁਪਏ ਪੰਜ ਰੁਪਏ। ਆਹ ਦਰਖਤ ਵਿਚਾਲੇ ਕਿਹਨੇ ਲਾਇਆ ਮੈਨੂੰ ਐ ਸਮਝ
ਕਿੱਥੇ ਜਾਣਾ ਤੇ ਮੁੜਨਾ ਕਿਤੇ ਦਾ
ਸਿੱਧਾ। ਉਹ ਜਿਹੜੀ ਛਤਰੀ ਲੱਗੀ ਪਈ ਆ ਉੱਥੇ ਪੰਜਾਹ ਰੁਪਏ ਸਮਾਨ ਮਿਲਦਾ।
ਕਿਹੜੀ ਗੱਲ ਆ ਵੇਖੀ ਹੈ
ਆਹ ਆਹ ਚੰਦਰਾ ਡਰਾਈਵਰ ਇੱਕਦਮ। ਹਾਂ ਆਹ ਸੀ ਉਹ ਉਹਦੀ ਦੁਕਾਨ, ਮੋਬਾਈਲ ਦਾ ਕਵਰ ਪੰਜਾਹ ਰੁਪਏ।
ਕਿੱਥੇ ਮਿਲਦਾ ਇਹ?
ਕੀ ਲੈਣਾ ਹੁਣ ਤੁਸੀਂ ਦੇਖ ਲਓ। ਅੱਜ ਤਾਂ ਜਮਾਂ ਮੈਂ ਸ਼ਾਹਰੁਖ ਖਾਨ ਹੀ ਲੱਗਦਾ ਐਨਕ ਲਾ ਕੇ ਨਾ।
ਇੱਥੇ ਲੱਗ ਮੋਬਾਈਲ
ਐਨਕਾਂ ਨਾਲ ਅਸੀਂ ਜਮਾਂ ਇਕੱਠਿਆਂ ਸੌਦਾ ਮਾਰਿਆ ਸੀ।
ਵੀਹ ਲੱਖ ਦਾ, ਵੀਹ ਲੱਖ ਦਾ ਹੀ ਹੈ।
ਹਾਂ, ਸ਼ਹਿਰ ਚ ਆ ਕੇ ਲਾਈਵ ਕਰਨ ਦਾ ਨਜ਼ਾਰਾ ਸਾਫ਼ ਦਿਖਦਾ ਪੂਰਾ। ਮੋਬਾਈਲ ਦਾ ਕਵਰ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ। ਸਸਤਾ ਸਮਾਨ ਤੁਸੀਂ ਇੱਥੋਂ ਲੈ ਸਕਦੇ ਹੋ।
ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਮੋਬਾਈਲ ਦਾ ਗਲਾਸ ਗਾਰਡ ਪੰਜਾਹ ਰੁਪਏ ਮੋਬਾਈਲ ਦੀ ਐਕਸੈਸਰੀ ਬਹੁਤ ਹੀ ਸਸਤੇ ਰੇਟ ਤੇ।
ਇਹ ਹੈਗਾ ਗਾ ਹਸਪਤਾਲ ਦੇ ਨਾਲ
ਮੋਬਾਈਲ ਦਾ ਕਵਰ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਮੋਬਾਈਲ ਦਾ ਗਲਾਸ ਗਾਰਡ ਪੰਜਾਹ ਰੁਪਏ।
ਤੇ ਉਹ ਸਾਹਮਣੇ ਪੁਲਿਸ ਲਾਈਨ ਆ ਬਠਿੰਡੇ।
ਮੋਬਾਈਲ ਦਾ ਕਵਰ ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ, ਮੋਬਾਈਲ ਦਾ ਗਲਾਸ ਗਾਰਡ ਪੰਜਾਹ ਰੁਪਏ, ਮੋਬਾਈਲ
ਚਲੋ।
ਪਹਿਲਾਂ ਆਪਾਂ ਦੇਖ ਤਾਂ ਲੈ ਕਿਹੜੇ ਦਾ ਉਹ।
ਹੂੰ
ਪਹਿਲਾਂ ਆਪਾਂ ਦੇਖ ਤਾਂ ਲਈਏ ਕਿਹੜੇ ਦਾ ਉਹਨੇ ਲਿਖ ਕੇ ਭੇਜਿਆ ਸੀ।
ਚਿੱਟੇ ਵਾਲ ਆ ਗਏ ਨੇ ਬਾਬਿਆਂ ਦੇ ਦਾੜੀ 'ਚ। ਐਨਕ ਲਾਤੀ ਬਾਈ ਤੂੰ?
ਕਿਹੜਾ ਭੇਜਿਆ ਯਾਰ? ਆਹ ਕਿਹੜਾ ਹੈਗਾ ਵਨ ਪਲੱਸ
ਸੀ ਥ੍ਰੀ ਲਾਈਟ।
ਜਿਹੜਾ ਪੀੜੀ ਵਾਲੀ ਆ ਇੱਥੇ ਆਪਾਂ ਨੂੰ ਪਤਾ ਨਹੀਂ ਇਹਦਾ ਪੀੜੀ।
ਤੁਹਾਨੂੰ ਬਾਹਰ ਚਾਰ ਡਾਲਰ ਨਾਲ
ਹਾਂਜੀ ਦੋਸਤੋ, ਕੀ ਹਾਲ ਚਾਲ? ਹੋਰ ਸੁਣਾਓ, ਠੀਕ ਠਾਕ?
ਗਲਾਸ ਗਾਰਡ ਮਿਲ ਜੂਗਾ ਜੀ, ਬੈਕ ਕਵਰ
ਗਲਾਸ ਗਾਰਡ ਲੈ ਲਾ, ਤਿੰਨ ਕੁ ਲੈ ਲਾ ਫਿਰ।
ਹੂੰ ਤਿੰਨ
ਗਲਾਸ ਗਾਰਡ ਲੈ ਲਾ ਤਿੰਨ, ਤਿੰਨ ਲੈ ਲਾ।
ਫਿਰ ਜਿੱਥੋਂ ਬੈਕ ਕਵਰ ਮਿਲੂ ਉਥੋਂ ਗਲਾਸ ਗਾਰਡ ਵੀ ਲੈ ਲਾਂਗੇ।
ਹਾਂ ਫਿਰ ਚੱਲ ਆ ਜਾ।
ਜੇ ਕੋਈ ਮਾੜਾ ਵੱਧ ਘੱਟ ਰਹਿ ਗਿਆ।
ਹੈਂ
ਹਾਂਜੀ,
ਐਂ ਕਰ, ਚੱਲ ਦੋ ਲੈ ਲਾ ਫਿਰ, ਗਲਾਸ ਗਾਰਡ ਲੈ ਲਾ ਦੋ।
ਇਹਨੂੰ ਉਹ ਲੌਕ ਖੋਲੋ, ਸੀ ਸੀ ਥ੍ਰੀ ਲਾਈਟ ਲਿਖਿਆ ਜੀ। ਮਹਿੰਗੇ ਮੋਬਾਈਲ ਆ, ਮਹਿੰਗੇ ਲੌਕ। ਨਾ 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 ਨਾ।
ਨਾ ਨਾ, ਇਹਨੂੰ ਦੁਬਾਰੇ ਕਰ ਸੈਟਿੰਗ ਜੀ। ਹੋਰ ਇਧਰੋਂ ਉਹ ਚਲੀ ਜਾਣਾ। ਇੱਕ ਮਿੰਟ ਜੀ, ਇਹ ਤਾਂ ਬਾਹਲਾ ਸਿਰਾ ਸੀਗਾ। ਚੁਕਾ ਨਾ ਮੇਰੇ ਕੰਨੀ ਨੂੰ।
ਜੇ
ਆ ਪਿਆ।
ਵਨ ਪਲੱਸ ਸੀ ਥ੍ਰੀ ਲਾਈਟ ਹੈ ਜੀ, ਵਨ ਪਲੱਸ ਸੀ ਥ੍ਰੀ ਲਾਈਟ। ਦੋ ਲੈ ਲਈ ਗਲਾਸ ਗਾਰਡ।
ਹਾਂ ਦੋ ਲੈ ਲਾ। ਆ ਫੜ, ਮੈਂ ਪੈਸੇ ਦੇਣਾ ਕੱਢ ਕੇ। ਆਈ ਤਾਂ ਤੂੰ ਲਾਈਵ ਚੱਲੀ ਜਾਂਦਾ ਨਾ।
ਠੀਕ ਹੈ ਜੀ, ਦੋ ਦੇ ਦਿਓ ਜੀ। ਹੁਣ ਚੈੱਕ ਕਿਵੇਂ ਕਰਾਂਗੇ?
ਖੜ ਜਾ।
ਹੂੰ ਇੰਨਾ ਪਤਾ ਨਹੀਂ ਲੱਗਦਾ ਸਾਨੂੰ, ਇਹ ਤਾਂ ਹੁਣ ਉਹਦੇ ਦੇਖੇ ਤੋਂ ਪਤਾ ਲੱਗੂ।
ਬਸ ਠੀਕ ਹੈ।
ਹਲੋ, ਇਹਦੇ ਨਾਲ ਦਾ ਹੀ ਸਿੱਧੀ ਲਾਈਟ, ਸਿੱਧੀ ਲਾਈਟ।
ਇਹ ਵੀ ਇਹ ਨਾਲ ਦੀ। ਬਸ ਠੀਕ ਹੈ, ਉਹ ਪਾ ਦਿਓ ਉਹਦੇ 'ਚ। ਹੋਰ ਕੁਛ?
ਬਸ
ਠੀਕ ਹੈ ਜੀ। ਗਲਾਸ ਵਧੀਆ ਕੰਪਨੀ ਦੀ ਨਾ। ਕੀ ਲਿਖਿਆ ਉੱਤੇ ਮਾੜਾ ਦਿਖਾਓ। ਹੂੰ
ਚੱਲ ਇੱਕ ਤਾਂ ਉਹ ਤੋਂ ਲੈ ਲਾਂਗੇ, ਪਤਾ ਲੱਗ ਜੂ।
ਹੂੰ ਬੈਕ
ਆਹ ਚੋਂ ਲੈ ਲਾਂਗੇ ਇੱਕ। ਐਂ ਦਿਨਾਂ ਅੱਜ ਤਾਂ ਸਮਾਨ ਹੀ ਨਹੀਂ ਪਤਾ ਲੱਗਦਾ ਕਿੱਧਰ ਕੀ ਪਾ ਲੈਂਦੇ ਹੈਗੇ।
ਹੋਰ ਚੀਜ਼ਾਂ ਹੀ ਵਾਲੀਆਂ ਨੇ ਆਪਣੇ ਕੋਲ।
ਉਹਨਾਂ ਪਤਾ ਲੱਗਦਾ ਪਤਾ ਨਹੀਂ ਕਿਹੜੇ ਚ ਪਾ ਲੈਂਦੇ ਸਹੀ ਰੇਟ।
ਹੂੰ ਪੰਜਾਹ ਰੁਪਿਆਂ ਦਾ ਤੁਸੀਂ ਲੈ ਸਕਦੇ ਹੋ ਗਲਾਸ ਗਾਰਡ। ਦੁਕਾਨ ਹੈਗੀ ਆ ਉਸੇ ਜਿੰਦਲ ਫੋਟੋ ਸਟੇਟ, ਇੱਥੋਂ ਮੋਬਾਈਲ ਦਾ।
ਇਹਨਾਂ ਦਾ ਉਸ ਦਾ ਹੀ ਪੁੱਛ ਲੈਣਾ ਕਵਰ ਚਿੱਟਾ ਜਿਹਾ ਉਹ ਮਨਦੀਪ ਵਾਲੇ ਦਾ ਪੁੱਛੋ ਵੀ।
ਹੈਂ, ਆਈਫੋਨ ਪੰਦਰਾਂ ਦਾ ਕਿ ਸੋਲਾਂ ਪ੍ਰੋ। ਫੌਜੀ
ਲੈ ਮੈਂ ਤੇਰਾ ਹੁਣ ਬਹਿ ਗਿਆ ਹੱਥ ਪਾ ਕੇ ਮਾੜਾ ਜਿਹਾ।
ਫੌਜੀ ਦੇਸ਼ ਕੀ ਸ਼ਾਨ, ਫੌਜੀ ਦੇਸ਼ ਕੀ ਸ਼ਾਨ। ਚਲੋ ਜੀ, ਚਲੋ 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 ਚਲੋ।
ਜੇ ਆਪਾਂ ਨੂੰ ਉਹ ਤੋਂ ਵੀ ਪੰਜਾਹ ਰੁਪਏ ਮਿਲਦਾ ਹੋਇਆ ਤਾਂ ਕੀ ਕਹਿੰਦੇ ਉਹ ਤੋਂ ਦੋ ਹੋਰ ਲੈ ਜਾਂਦੇ।
ਹੂੰ ਗਲਾਸ ਗਾਰਡ
ਹੁਣ ਉਧਰ ਭੇਜਣਗੇ ਯਾਰ,
ਇਹ ਸੀ ਥ੍ਰੀ ਆ, ਉਹ ਵੀ ਉਹਦੇ ਕੋਲ ਵਨ ਪਲੱਸ ਆ।
ਉਹਦੇ ਕੋਲ ਇੱਧਰੋਂ ਲੈ ਕੇ ਗਿਆ ਸੀ, ਉਹਦੇ ਤਾਂ ਉਹ ਵੀ ਉਹਦੇ ਕੋਲੇ ਤੇ ਨਾ ਫਿਰ ਆਪਾਂ ਉੱਥੇ ਜੇ ਆਪਾਂ ਨੂੰ ਆਇਆ ਨਾ, ਫਿਰ ਆਪਾਂ ਨੂੰ ਖਾਣਾ ਜਾਂ ਸੌਖਾ ਵੀ ਜਿਹੜਾ ਉਹ ਵੀ ਪੰਜਾਹ ਚ ਦਿੰਦਾ ਜੇ ਤਾਂ ਉਹ ਤੋਂ ਲੈਣੇ ਆ ਤਾਂ ਇਹਨੂੰ ਲੈ ਲਾਂਗੇ ਅਸੀਂ।
ਹੂੰ ਫਿਰ ਆਹ ਵਧੀਆ ਕੁਆਲਿਟੀ ਦੇ ਸੀਗਾ ਆਹ। ਹੂੰ ਬਠਿੰਡਾ ਬਠਿੰਡਾ ਬਠਿੰਡਾ, ਝੀਲਾਂ ਦਾ ਸ਼ਹਿਰ ਬਠਿੰਡਾ, ਨਰੋਲ ਬਠਿੰਡਾ ਨਰੋਲ। ਕਾਲੇ ਰੰਗ ਦੀ ਕੀਆ ਕੈਰੈਂਸ ਕੈਰਨਸ। ਉਹ ਸਾਹਮਣੇ ਆ ਗਿਆ ਜੀ ਰਜਿੰਦਰਾ ਕਾਲਜ, ਬਠਿੰਡੇ ਦਾ ਪੁਰਾਣਾ ਕਾਲਜ। ਤੇ ਉੱਤੇ ਲੱਗਿਆ ਉੱਗਰਿਆ ਦਰਖਤ, ਤੇ ਮੈਨੂੰ ਲੱਗਦਾ ਕਿਸੇ ਨੇ ਤਾਂ ਚੜ੍ਹ ਕੇ ਟੈਂਕੀ ਦੇਖੀ ਨਹੀਂ ਕਦੇ, ਹਨਾ ਬਾਈ? ਉਹ ਦੇ ਕਿੱਡਾ ਦਰਖਤ ਹੋਇਆ ਪਿਆ, ਨਹੀਂ ਤਾਂ ਪੱਟ ਦਿੰਦੇ।
ਉਹਦਾ ਲਾਇਆ, ਉਹਦਾ ਲਾਇਆ ਤੈਨੂੰ ਨਹੀਂ ਪਤਾ, ਉਹਦਾ ਲਾਇਆ ਤੈਨੂੰ ਪਤਾ ਨਹੀਂ ਕਿ
ਹੈਂ, ਨਹੀਂ ਤਾਂ ਪੱਟ ਦਿੰਦੇ। ਪਿੱਪਲ ਦਾ ਨਾ
ਉਹਨਾਂ ਲੱਗ ਗਿਆ ਪਿੱਪਲ, ਇਹ ਉਹ ਪਿੱਪਲ ਲੱਗਿਆ
ਰਜਿੰਦਰਾ ਕਾਲਜ ਵਾਲੀ ਜਿਹੜੀ ਮੈਨੇਜਮੈਂਟ ਆ, ਤੇ ਉਹ ਪਿੱਪਲ ਇਹਨਾਂ ਨੂੰ ਦੱਸਿਆ ਨਹੀਂ ਉੱਤੇ। ਤਨਖਾਹਾਂ ਲੈ ਕੇ ਮੁੜ ਜਾਂਦੇ ਹੋ ਤੁਸੀਂ।
ਆਪਣੇ ਗਿਆਨੀ ਯਾਰ ਕੋਲੇ ਆ ਖੜਾ, ਗਿਆਨੀ ਯਾਰ ਆਪਣਾ
ਉਹ ਹੈਂ ਹੋਰ ਸੀ, ਉਹ ਉੱਥੇ ਸੀ,
ਆ ਇੱਥੇ
ਆਹ ਸੀ ਇਹਦਾ ਮੁੰਡਾ ਸੀ,
ਮੈਂ ਤਾਂ ਸਾਰੇ ਇੱਕੋ ਹੀ
ਉਹ ਸਕੂਲ ਗਿਆ ਹੋਊ, ਉਹੀ ਸੀ। ਦੇਖ ਕੇ ਐਨਕਾਂ ਲਾਈਆਂ ਸੀ ਆਪਾਂ ਇੱਥੋਂ, ਜਦੋਂ ਦੇ ਆਪਾਂ ਐਨਕਾਂ ਲਾਈਆਂ ਇਹਨਾਂ ਦਾ ਕੰਮ ਬਹੁਤ ਚੱਲਿਆ।
ਤੇ ਆਪਣਾ ਕੰਮ ਉਦੋਂ ਦਾ ਡੱਬ ਪਿਆ।
ਹਾਂ, ਇਹ ਕਹਿੰਦੇ ਵੀ ਤੁਸੀਂ ਇੱਥੇ ਨਾ ਆਇਆ ਕਰੋ।
ਅਸੀਂ ਉਦੋਂ ਦੇ ਬਾਹਰ ਹੀ ਤੁਰੇ ਫਿਰਦੇ ਆ।
ਯਾਦਵ ਚਾਟ ਭੰਡਾਰ ਤੋਂ ਤੁਸੀਂ ਕੁਲਚੇ ਖਾ ਸਕਦੇ ਹੋ, ਕੁਲਚੇ।
ਪੂਰੇ ਟਰਾਲੀ ਬਾਹਰ ਕਰ ਸਕਦੇ, ਥੋੜਾ ਮਾਹੌਲ ਵੀ ਬਾਹਰ ਵੀ ਕਰ ਸਕਦੇ ਟਰਾਲੀ ਚ।
ਹੂੰ ਇੱਧਰ ਹੈਗਾ ਸਟੇਡੀਅਮ, ਇਹ ਬੱਚੇ ਪੜ੍ਹ ਕੇ ਜਾ ਰਹੇ ਆ। Rajindra college, Rajindra college, Rajindra college.
ਕਰਾਰੀਆਂ ਕਿਤਾਬਾਂ ਜਿੱਤਣਾ ਕਾਜ
ਆਪਾਂ ਵੀ ਚਾਹ ਦੀ ਰੇਹੜੀ ਲਾ ਲਈਏ ਇੱਥੇ ਕੋਈ ਛੋਟੀ
ਆ ਗਏ ਮੁੜ ਕੇ
ਛੁੱਟੀ ਹੋ ਵੀ ਗਈ ਕਿ ਕਾਲਜ ਦੀ?
ਹੈ ਓਏ ਆਈ ਗਈ ਮੁੜ ਕੇ
ਹੈਂ, ਹਾਂ। ਇਹ ਚੰਦਰੀ ਇਹ ਡਰਾਈਵਰ ਹੁੰਦੇ ਆ ਜਿਹੜੇ ਇਹ ਕਲੱਚ ਨੱਪ ਕੇ ਬ੍ਰੇਕ ਲਾਉਂਦੇ ਆ।
ਅੱਜ ਯਾਰ ਤਲਾਕ ਦੇ ਕਹਿੰਦੇ ਦੋਵਾਂ ਦੇ ਅੱਜ ਨਾ ਕਹਿੰਦਾ ਤਲਾਕ ਕਿਤੇ ਇਧਰ ਚਲਾਉਣ ਵਾਲੇ ਪਾਸੇ।
ਤੇਰਾ।
ਆ ਉਹਦੇ ਦਾ ਆ ਮੁੜੇ ਸੀ, ਚੱਲ ਗਾਂਹ ਦੀ ਸਹੀ।
ਫਿਰ ਅੱਜ ਉਹ ਮੁੜ
ਇਹ ਆ ਝੀਲਾਂ ਦਾ ਸ਼ਹਿਰ ਬਠਿੰਡਾ। ਆ ਚੜਨਾ ਆ ਚੜ ਜਾ ਮਿੰਨੀ ਸਕੱਤਰੇ ਤੇ ਪੱਤਰਕਾਰ ਵਾਲੀ ਗਲੀ। ਕਿਹੜੇ ਪੱਤਰਕਾਰ ਵਾਲੀ ਗਲੀ ਹੈ? ਇਹਦਾ ਬੰਦ ਹੋ ਗਈ।
ਇਹਦਾ ਤੂੰ ਉਦਣ ਵਾਲੀ ਕਰਾਏਗਾ ਜਿਹੜੇ ਘਰੇ ਵਾੜੇਗਾ, ਜਿਹਦੇ ਤੇ ਸੜਕ ਹੀ ਬਣੀ ਹੋਈ ਉਹ ਜਾਊਗੀ ਸਹੀ। ਉਂਗਲ ਤੇ ਉਂਗਲ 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 ਤੇ ਕਰਨਾ।
ਹਾਂ, ਆਹ ਮੋੜਦਾ, ਆਹ ਮੋੜਦਾ, ਬਸ ਲੋੜ ਹੀ ਨਹੀਂ, ਸਾਰੇ ਆਪ ਹੀ ਮੁੜ ਜਾਂਗੇ।
ਆ ਗਈ ਉਦਣ ਵਾਲੀ।
ਹਾਂ, ਇਹ ਜਾਊ ਗਲੀ ਜਹਾਂ ਨੂੰ ਤਹਾਂ ਨੂੰ। ਇੱਧਰ ਆਪਾਂ ਆਏ ਸੀ ਉਹਦੇ ਨਾ, ਬਠਿੰਡੇ ਦੀਆਂ ਭੀੜੀਆਂ ਗਲੀਆਂ।
ਹਾਂ
ਇਹਦਾ ਸਾਰੇ ਗੁਆਂਢੀ ਠਾਦੇ ਕਚਰ ਕਚਰ। ਸੰਜੀਵਨੀ ਨੈਚੁਰਲ ਥੈਰੇਪੀ। ਤੇ ਕਿਤੇ ਸਾਡੇ ਬਾਪੂ ਨੇ ਵੀ ਕਿਤੇ ਮਾਰਿਆ ਹੁੰਦਾ ਗੇੜਾ ਕਿਤੇ ਅੱਜ ਤੋਂ ਪੰਜਾਹ ਸਾਲ ਪਹਿਲਾਂ ਬਠਿੰਡੇ ਦੇ ਇਹੋ ਜਿਹੇ ਖਾਲੀ ਜਿਹੇ ਖੂੰਜੇ 'ਚ ਕਿਤੇ ਦੋ ਤਿੰਨ ਹਜ਼ਾਰ ਗਜ ਦੀ ਕੋਠੀ ਪਾਈ ਹੁੰਦੀ ਤੇ ਨਾ ਕਿਤੇ ਪਾਣੀ ਖੜਨ ਦਾ ਚੱਕਰ ਸੀ। ਮੀਂਹ ਪੈ ਗਿਆ, ਪਾਣੀ ਪਾ ਬੂਦਰਾਂ ਲਈ, ਪਾਣੀ ਬੂਦਰਾਂ ਲਈ।
ਮਾਨ ਬੁਟੀਕ ਉਹ ਉਹ ਕੋਣ ਸਪੀਕਰ ਦੇਖੋ ਕਿੱਡੇ ਕਿੱਡੇ ਸਪੀਕਰ ਦੇਖੋ, ਦਿਖਾ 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 ਦਿਖਾ।
ਸਪੀਕਰ ਹਾਂ
ਆਹਾ
ਜੋੜ ਦਿਓ ਤਾਰਾਂ ਜੀਆਂ ਇੱਥੇ ਹੀ, ਮੈਂ ਕਹਿਣਾ। ਭੀੜੀਆਂ ਭੀੜੀਆਂ ਗਲੀਆਂ ਬਠਿੰਡੇ ਦੀਆਂ। ਹਜ਼ਾਰ ਰੁਪਏ ਸੇਲ ਸੇਲ ਸੇਲ, ਹਜ਼ਾਰ ਦੀਆਂ ਤਿੰਨ ਜੋੜੀਆਂ ਲੈ ਜਾਓ ਬਾਈ। ਦੇਖੋ ਚੋਬਰੋ ਪੜਨ ਵਾਲਿਓ, ਹਜ਼ਾਰ ਦੇ ਤਿੰਨ ਜੋੜੇ, ਹਜ਼ਾਰ ਦੇ ਸੇਲ ਸੇਲ ਸੇਲ, ਹਜ਼ਾਰ ਦੇ ਤਿੰਨ ਜੋੜੇ, ਹਜ਼ਾਰ ਦੇ। ਕੋਈ ਸੇਲ ਵਾਲੀ ਵੀਡੀਓ ਬਣਾ ਚੱਕਵੀਂ ਜੀ।
ਚਲੋ ਲੈਣਾ ਤਾਂ ਉੱਥੇ ਹਨਾ, ਲੈਣਾ ਤਾਂ ਉੱਥੇ ਜਾਈ ਜਾਣਾ।
ਹਾਂ ਬਿਲਕੁਲ, ਇਹਦੋਂ ਵੀ ਖਰੀਦ ਲਓ ਸਮਾਨ ਬਾਈ ਦਾ।
ਅੰਦਰ ਲੈ ਲੈ ਤੇ
ਕੰਬਲ ਖਰੀਦਣਾ ਤਾਂ ਕੰਬਲ ਖਰੀਦ ਸਕਦੇ ਹੋ ਤੁਸੀਂ, ਜੇ ਹੁਣ ਠੰਡ ਵੱਧ ਲੱਗਦੀ ਹੈ।
ਹਾਂ ਬਹੁਤ ਲੱਗਦਾ, ਉਹ ਤੇ ਲਾ ਲੈਣਾ ਫੋਨ, ਉਹ ਤੇ ਲਾ ਕੰਨ ਜੀ ਤੇ ਆਪਣੀ ਆ ਤੇਰਾਂ ਵੇਰਾਂ ਦੇ ਆ ਗਏ ਬਈ ਆਪਾਂ ਨੇੜੇ
ਹਾਂ, ਇੱਥੋਂ ਤੁਸੀਂ ਜਰਾਬਾਂ ਖਰੀਦ ਸਕਦੇ ਹੋ, ਜੁਰਾਬਾਂ। ਇੱਥੋਂ ਰੰਗ ਕਰਾ ਸਕਦੇ ਹੋ, ਲਾ ਜਾਵੇ। ਚੁੰਨੀ ਮੇਰੀ, ਕੀ ਕਹਿੰਦਾ ਹੁੰਦਾ ਗਾਣੇ 'ਚ, ਰੰਗ ਦੇ ਗੱਡੀ ਦੇ ਨਾਲ ਦੀ ਹੈ ਨਾ।
ਅੱਠ ਮਾਲ
ਇੱਥੋਂ ਤੁਸੀਂ ਮਹਿੰਗੇ ਸੂਟ ਲੈ ਸਕਦੇ ਹੋ।
ਨਹੀਂ
ਹਾਂ,
ਤੇ ਸਸਤੇ ਕਿੱਥੇ ਜਾਣਗੇ, ਉੱਥੇ ਹੋਣਗੇ।
ਇਹ ਸਸਤੇ ਸੂਟਾਂ ਨੇ। ਮਹਿੰਗੇ ਸਸਤੇ ਸੂਟ ਖਰੀਦਣ ਲਈ ਸੰਪਰਕ ਕਰੋ।
ਹਾਂ ਕਲਾਕਾਰਾਂ ਦੇ ਘਰ ਆ, ਸਾਰੇ ਕਲਾਕਾਰਾਂ ਦੇ ਘਰ।
ਹੂੰ ਹਾਂ, ਇੱਥੇ ਰਹਿੰਦੇ ਜੀ ਕਲਾਕਾਰ ਹਜੂਰਾ ਸਿੰਘ ਦੀ
ਹਾਂਜੀ,
ਅਰਮਾਨ ਗਾਰਮੈਂਟਸ।
ਹਾਂ, ਆ ਗਿਆ ਕਲਾਕਾਰਾਂ ਦਾ ਘਰ,
ਹਾਂ, ਇੱਥੋਂ ਤੁਸੀਂ ਭਾਂਡੇ ਖਰੀਦ ਸਕਦੇ ਹੋ, ਇੱਥੋਂ ਤੁਸੀਂ ਮਹਿੰਗਾ ਸਮਾਨ ਖਰੀਦ ਸਕਦੇ ਹੋ।
ਲਹਿੰਗਾ ਫੈਸ਼ਨ।
ਹਾਂ, ਲਹਿੰਗੇ ਲੂੰਗੇ ਖਰੀਦਣੇ ਤੇ ਸੰਪਰਕ ਕਰੋ।
ਉਹ ਭਰਾਵਾ ਤੂੰ ਆ ਮੂਹਰੇ ਕਿੰਨਾ ਮਾਰਦਾ।
ਸਾਹਮਣੇ ਆ ਗਿਆ ਮੰਨਤ ਜਨਰਲ ਸਟੋਰ। ਹੂੰ
ਇੱਥੇ ਵੀ ਗਲਾਸ ਵਾਲਾ ਦੀ ਦੁਕਾਨ, ਉਹ ਪਾਏ ਵੀ ਯਾਰ ਨਾ ਤੁਹਾਡਾ ਇੱਥੇ ਵੀ ਹੈ ਯਾਰ ਗਲਾਸ ਵਾਲਾ ਦੀ ਦੁਕਾਨ ਯਾਰ। ਕਿੱਥੇ ਵੀ ਹੈ ਤਾਂ ਵੀ ਯਾਰ
ਆ ਇੰਨਾ ਜਨਾ ਹੋਵੇ।
ਇਹ ਦਿਖਾ
ਲਾਈਵ ਬੰਦ ਕਰ ਦੇ।
ਇਹੀ ਹੈ ਮੈਂ ਨਾ।